Hairfall ਦੀ ਪ੍ਰੋਬਲਮ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਔਰ ਕਈ ਲੋਕ ਤਾਂ ਆਪਣੀ hairfall ਤੋਂ hairfall ਦੀ ਪ੍ਰੋਬਲਮ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹੁੰਦੇ ਨੇ, ਕਈ ਤਰ੍ਹਾਂ ਦੇ ਮਹਿੰਗੇ ਮਹਿੰਗੇ ਸ਼ੈਂਪੂ, ਕੰਡੀਸ਼ਨਰ ਵੀ ਖਰੀਦ ਲੈਂਦੇ ਨੇ। ਕਈਆਂ ਨੂੰ ਤਾਂ ਸੂਟ ਕਰ ਜਾਂਦੇ ਨੇ, ਚਲੋ ਠੀਕ ਹੈ, ਪੈਸੇ ਖਰਚਿਆਂ ਦਾ ਮੁੱਲ ਪੈ ਜਾਂਦਾ ਹੈ, ਪਰ ਕਈਆਂ ਨੂੰ ਤਾਂ ਉਹ ਵੀ ਸੂਟ ਨਹੀਂ ਕਰਦੇ, ਪਰੇਸ਼ਾਨ ਹੋ ਜਾਂਦੇ ਨੇ, ਕਈ ਤਰ੍ਹਾਂ ਦੇ ਟਰੀਟਮੈਂਟ ਵੀ ਕਰਵਾ ਲੈਂਦੇ ਨੇ ਤੇ ਉਸ ਤੋਂ ਬਾਅਦ ਵੀ ਫਿਰ ਕੀ ਹੁੰਦਾ ਹੈ, ਥੋੜਾ ਚਿਰ ਲੱਗਦਾ ਹੈ ਕਿ ਠੀਕ ਹੈ, ਪਰ ਉਸ ਤੋਂ ਬਾਅਦ ਫਿਰ ਉਹੀ ਸਭ ਕੁਝ ਸ਼ੁਰੂ ਹੋ ਜਾਂਦਾ। ਤਾਂ ਅੱਜ ਮੈਂ ਤੁਹਾਨੂੰ ਕੁਝ ਹੋਮ ਰੈਮੇਡੀਜ਼ ਦੱਸਣ ਜਾ ਰਹੀ ਹਾਂ, ਕੁਝ ਪੈਕ ਦੱਸੂੰਗੀ ਤੁਹਾਨੂੰ ਕਿ ਤੁਸੀਂ ਉਸ ਨੂੰ ਜੋ ਹੈ ਆਪਣੇ ਘਰ ਦੇ ਵਿੱਚ ਹੀ ਬਣਾਓਗੇ, ਆਰਾਮ ਦੇ ਨਾਲ ਲਗਾ ਸਕਦੇ ਹੋ ਔਰ ਤੁਹਾਨੂੰ ਬਹੁਤ ਵਧੀਆ ਫਰਕ ਵੀ ਜ਼ਰੂਰ ਮਿਲੇਗਾ। ਸੋ ਕਿਉਂਕਿ ਆਪਾਂ ਜਿੱਥੇ ਗੱਲ ਕਰਦੇ ਹਾਂ ਆਪਣੇ ਵਾਲਾਂ ਦੀ health ਦੀ, ਤਾਂ ਨਾਲ ਦੀ ਨਾਲ ਦੇਖੋ ਡਾਈਟ ਤੇ ਫੋਕਸ ਕਰਨਾ ਵੀ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਪ੍ਰੋਟੀਨ ਡਾਈਟ ਦੇ ਉੱਪਰ ਫੋਕਸ ਕਰੋ, ਕਿਉਂਕਿ ਸਾਡੀ ਸਾਰੀ ਬਾਡੀ ਦੇ ਟਿਸ਼ੂਜ਼ ਨੂੰ ਬਣਾਉਣ ਦੇ ਲਈ, ਸਾਡੀ ਗਰੋਥ ਦੇ ਲਈ, ਬਾਡੀ ਦੀ ਰਿਪੇਅਰ ਦੇ ਲਈ ਕਿਤੇ ਵੀ ਕੋਈ ਚੀਜ਼ ਦੀ ਕਮੀ ਹੋ ਰਹੀ ਹੈ, ਉੱਥੇ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਇਸ ਲਈ ਪਹਿਲਾਂ ਤਾਂ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਨੂੰ ਤੁਸੀਂ ਐਡ ਜ਼ਰੂਰ ਕਰਨਾ ਹੈ, ਚਾਹੇ ਉਹ ਦੁੱਧ ਹੈ, ਚਾਹੇ ਉਹ ਅੰਡੇ ਨੇ, ਚਾਹੇ ਦਾਲਾਂ ਨੇ, ਚਾਹੇ ਕਿ ਆਪਾਂ ਨਾਨ ਵੈਜ ਦੀ ਗੱਲ ਕਰ ਲਈਏ। ਚਲੋ ਡਾਈਟ ਨੂੰ ਲੈ ਕੇ ਤਾਂ ਮੈਂ ਕਈ ਵਾਰੀ ਤੁਹਾਨੂੰ ਗੱਲ ਕਰਦੀ ਹੀ ਹਾਂ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕੁਝ ਹੋਮ ਰੈਮੇਡੀਜ਼, ਕੁਝ ਅਜਿਹੇ ਪੈਕ ਬਣਾਉਂਗੀ ਜੋ ਤੁਸੀਂ ਆਪਣੇ ਵਾਲਾਂ ਦੇ ਵਿੱਚ ਲਗਾ ਸਕਦੇ ਹੋ, ਉਹਨਾਂ ਨੂੰ ਖੂਬਸੂਰਤ, ਮੁਲਾਇਮ, ਸਿਲਕੀ ਤਾਂ ਬਣਾ ਹੀ ਸਕਦੇ ਹੋ, ਨਾਲ ਦੀ ਨਾਲ ਤੁਹਾਡੇ ਜਿਹੜੇ ਅਗਰ ਵਾਲ ਝੜਨ ਦੀ ਪ੍ਰੋਬਲਮ ਹੈ ਜਾਂ ਹੇਅਰਸ ਦੇ ਵਿੱਚ dandruff ਦੀ ਪ੍ਰੋਬਲਮ ਹੈ, ਉਸ ਨੂੰ ਵੀ ਤੁਸੀਂ ਦੂਰ ਕਰ ਸਕੋਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕੇਲੇ ਨਾਲ ਬਣਾਉਣ ਵਾਲਾ ਇਹ ਪੈਕ। ਇਸ ਦੇ ਵਿੱਚ ਤੁਹਾਨੂੰ ਚਾਹੀਦੇ ਨੇ ਕੇਲੇ। ਤੁਹਾਡੇ ਆਪਣੇ ਵਾਲਾਂ ਦੀ health ਦੇ ਹਿਸਾਬ ਨਾਲ ਜਾਂ ਫਿਰ ਮੈਂ ਕਹਾਂ ਤੁਹਾਡੇ ਵਾਲਾਂ ਦੀ ਲੈਂਥ ਦੇ ਹਿਸਾਬ ਦੇ ਨਾਲ ਤੁਸੀਂ ਇੱਕ ਜਾਂ ਦੋ ਕੇਲੇ ਲੈਣੇ ਹੈ। ਨਾਰਮਲ ਵਾਲ ਨੇ, ਮੀਡੀਅਮ ਵਾਲ ਨੇ ਤਾਂ ਤੁਸੀਂ ਇੱਕ ਕੇਲਾ ਮੈਸ਼ ਕਰ ਲਓ, ਅਗਰ ਲੰਬੇ ਵਾਲ ਨੇ ਤਾਂ ਤੁਸੀਂ ਦੋ ਕੇਲੇ ਮੈਸ਼ ਕਰ ਲਓ। ਔਰ ਇਹਨਾਂ ਕੇਲਿਆਂ ਦੇ ਵਿੱਚ ਤੁਸੀਂ ਇੱਕ ਚਮਚ ਸ਼ਹਿਦ ਐਡ ਕਰ ਦੇਣਾ ਜੋ ਮੈਸ਼ ਕੀਤੇ ਹੈ, ਨਾਲ ਨਾਲ ਤੁਸੀਂ ਇਸ ਨੂੰ ਮਿਕਸ ਕਰ ਦੇਣਾ ਔਰ ਇੱਕ ਚਮਚ ਤੁਸੀਂ ਨਾਰੀਅਲ ਦਾ ਤੇਲ ਇਸ ਦੇ ਵਿੱਚ ਪਾ ਲਓ, ਮਿਕਸ ਕਰ ਲਓ ਅੱਛੀ ਤਰ੍ਹਾਂ ਦੇ ਨਾਲ ਔਰ ਇਸ ਨੂੰ ਤੁਸੀਂ ਆਪਣੇ ਵਾਲਾਂ ਤੇ ਲਗਾਉਣਾ ਹੈ। ਵਾਲਾਂ ਤੇ ਲਗਾਉਣ ਤੋਂ ਬਾਅਦ ਤੁਸੀਂ ਇਹਨੂੰ ਵੀਹ ਪੱਚੀ ਮਿੰਟ ਲਗਾ ਕੇ ਰੱਖਣਾ ਹੈ ਔਰ ਉਸ ਤੋਂ ਬਾਅਦ ਤੁਸੀਂ ਆਪਣੇ ਹੇਅਰ ਵਾਸ਼ ਕਰ ਲੈਣੇ ਹੈ। ਤੇ ਜਦੋਂ ਤੁਸੀਂ ਧੋਵੋਗੇ, ਤੁਸੀਂ ਦੇਖੋਗੇ ਤੁਹਾਡੇ ਵਾਲਾਂ ਵਿੱਚ ਇੱਕਦਮ ਤੁਹਾਨੂੰ ਚੇਂਜ, ਸਿਲਕੀ ਸਮੂਥ ਜ਼ਰੂਰ ਲੱਗਣਗੇ, ਹੈਲਦੀ ਲੱਗਣਗੇ, ਸ਼ਾਈਨੀ ਲੱਗਣਗੇ। ਸੋ ਅੱਜ ਕੱਲ੍ਹ ਅਸੀਂ ਕੀ ਹੈ, ਹੋਮ ਰੈਮੇਡੀਜ਼ ਨਹੀਂ ਕਰਦੇ ਹਾਂ। ਪਹਿਲਾਂ ਦੇ ਟਾਈਮ ਵਿੱਚ ਇਹ ਹੁੰਦਾ ਸੀ ਕਿ ਹਰ ਕੋਈ ਕੁਛ ਨਾ ਕੁਛ ਆਪਣੇ ਵਾਲਾਂ ਤੇ ਨੈਚੁਰਲ ਵੇ ਦੇ ਵਿੱਚ ਅਪਲਾਈ ਕਰਦਾ ਰਹਿੰਦਾ ਸੀ, ਜਿਸ ਕਰਕੇ ਵਾਲ ਮਜ਼ਬੂਤ ਰਹਿੰਦੇ ਸੀ, ਉਹਨਾਂ ਨੂੰ ਨੈਚੁਰਲ ਵੇ ਦੇ ਵਿੱਚ ਸਾਰੇ ਹੀ ਨਿਊਟਰੀਐਂਟਸ ਵੀ ਬਾਹਰੋਂ ਵੀ ਮਿਲਦੇ ਰਹਿੰਦੇ ਸੀ, ਡਾਈਟ ਦੇ ਥਰੂ ਤਾਂ ਅੰਦਰ ਜਾਂਦੇ ਹੀ ਸੀ। ਲੋਕਾਂ ਆਪਣੀ ਡਾਈਟ ਵੀ ਸਾਰਿਆਂ ਦਾ ਬਹੁਤ ਧਿਆਨ ਸਾਰੇ ਪਹਿਲਾਂ ਰੱਖਦੇ ਹੀ ਸੀ। ਅੱਜ ਕੱਲ੍ਹ ਡਾਈਟ ਵੀ ਖਰਾਬ ਹੋ ਚੁੱਕੀ ਹੈ, ਪੋਲਿਊਸ਼ਨ ਵੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਔਰ ਨਾਲ ਦੀ ਨਾਲ ਜੋ ਅਸੀਂ ਆਪਣੇ ਵਾਲਾਂ ਦਾ ਵਾਲਾਂ ਦੀ health ਦਾ ਇੰਨਾ ਖਿਆਲ ਨਹੀਂ ਰੱਖ ਪਾਉਂਦੇ ਹਾਂ। ਟਰੀਟਮੈਂਟ ਹਾਂ ਜ਼ਰੂਰ ਕਰਵਾ ਲੈਂਦੇ ਨੇ ਸਾਰੇ ਔਰ ਉਹ ਵੀ ਕੈਮੀਕਲ ਹੁੰਦਾ ਹੈ, ਥੋੜ੍ਹੇ ਚਿਰ ਤੋਂ ਬਾਅਦ ਫਿਰ ਤੋਂ ਜੋ ਹੈ ਵਾਲ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਅਗਲੀ ਮੈਂ ਗੱਲ ਕਰਾਂਗੀ ਜੋ ਅੰਡਾ ਯੂਜ਼ ਕਰ ਸਕਦੇ ਨੇ, ਐਗ ਯੂਜ਼ ਕਰ ਸਕਦੇ ਨੇ, ਉਹਨਾਂ ਦੇ ਲਈ। ਸੋ ਤੁਸੀਂ ਅੱਧਾ ਕੱਪ ਦੁੱਧ ਲੈਣਾ ਹੈ, ਅੱਧੇ ਕੱਪ ਦੁੱਧ ਦੇ ਵਿੱਚ ਇੱਕ ਅੰਡਾ ਤੋੜ ਕੇ ਪਾ ਦਿਓ, ਉਸ ਨੂੰ ਅੱਛੀ ਤਰ੍ਹਾਂ ਨਾਲ ਤੁਸੀਂ ਮੈਸ਼ ਕਰ ਲੈਣਾ। ਨਾਲ ਉਸ ਦੇ ਵਿੱਚ ਤੁਸੀਂ ਇੱਕ ਚਮਚ ਓਲੀਵ ਆਇਲ ਜਾਂ ਫਿਰ ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ। ਇਸ ਨੂੰ ਅੱਛੀ ਤਰ੍ਹਾਂ ਨਾਲ ਤੁਸੀਂ ਫੈਂਟ ਲੈਣਾ, ਮਿਕਸ ਕਰ ਲੈਣਾ ਹੈ। ਇਹ ਜਦੋਂ ਲਿਕੁਇਡ ਸਾਰੀ ਚੀਜ਼ਾਂ ਮਿਕਸ ਹੋ ਜਾਣਗੀਆਂ ਤਾਂ ਤੁਸੀਂ ਆਪਣੇ ਵਾਲਾਂ ਤੇ ਇਸ ਨੂੰ ਅਪਲਾਈ ਕਰਨਾ ਸ਼ੁਰੂ ਕਰ ਦਿਓ। ਤੁਸੀਂ ਇਸ ਨੂੰ ਅੱਛੀ ਤਰ੍ਹਾਂ ਨਾਲ ਜਦ ਲਗਾ ਲੋਗੇ ਤਾਂ ਇਸ ਨੂੰ ਤੁਸੀਂ ਵੀਹ ਪੱਚੀ ਮਿੰਟ ਰਹਿਣ ਦੇਣਾ ਔਰ ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਹੈ ਆਪਣੇ ਵਾਲ ਧੋ ਲੈਣੇ ਨੇ ਤੇ ਇਸ ਦੇ ਨਾਲ ਜੋ ਹੈ ਦੇਖੋ ਤੁਹਾਡੇ ਵਾਲਾਂ ਨੂੰ ਪ੍ਰੋਟੀਨ ਮਿਲ ਜਾਏਗਾ। ਅੱਜ ਕੱਲ੍ਹ ਕਿੰਨੇ ਸਾਰੇ ਹੇਅਰ ਟਰੀਟਮੈਂਟ ਹੈ ਜਿਸ ਦੇ ਵਿੱਚ ਇਹੀ ਕਿਹਾ ਜਾਂਦਾ ਹੈ ਕਿ ਪ੍ਰੋਟੀਨ ਟਰੀਟਮੈਂਟ ਹੈ, ਅਮੀਨੋ ਐਸਿਡਸ ਦਾ ਟਰੀਟਮੈਂਟ ਹੈ, ਤੇ ਇਹ ਓਵਰਆਲ ਸਾਰੇ ਪ੍ਰੋਟੀਨ ਹੀ ਤਾਂ ਹੈ। ਅਸੀਂ ਖਾਵਾਂਗੇ ਤਾਂ ਵੀ, ਅਗਰ ਅਸੀਂ ਆਪਣੀ ਡਾਈਟ ਵਿੱਚ ਚੰਗੀ ਤਰ੍ਹਾਂ ਨਾਲ ਪ੍ਰੋਟੀਨ ਰੱਖਾਂਗੇ, ਦੁੱਧ, ਅੰਡਾ, ਦਹੀਂ, ਦਾਲਾਂ, ਨਾਨ ਵੈਜ ਇਹ ਸਭ ਰੱਖਦੇ ਹਾਂ, ਤਾਂ ਵੀ ਸਾਡੇ ਵਾਲਾਂ ਨੂੰ ਅਮੀਨੋ ਐਸਿਡ ਮਿਲਦਾ ਹੈ। ਅਗਰ ਅਸੀਂ ਬਾਹਰ ਤੋਂ ਵੀ ਅਪਲਾਈ ਕਰਾਂਗੇ ਤਾਂ ਵੀ ਸਾਡੇ ਵਾਲਾਂ ਨੂੰ ਅਮੀਨੋ ਐਸਿਡ ਪ੍ਰੋਟੀਨ ਤੋਂ, ਸਾਡੀ ਨਾ ਖਾਣ ਵਾਲੀ ਚੀਜ਼ਾਂ ਤੋਂ ਮਿਲ ਜਾਂਦੇ ਹੈ। ਸੋ ਅਗਰ ਤੁਸੀਂ ਰੈਗੂਲਰ ਵੇ ਦੇ ਵਿੱਚ ਇਹ home remedy ਅਪਣਾਓਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਵਾਲ ਬਹੁਤ ਹੀ ਜ਼ਿਆਦਾ ਮਜ਼ਬੂਤ, ਟੁੱਟਣੇ ਬੰਦ ਹੋ ਜਾਣਗੇ। ਟੁੱਟਦੇ ਉਦੋਂ ਹੀ ਹੈ ਦੇਖੋ ਜਦੋਂ ਡੈਫੀਸ਼ੀਐਂਸੀ ਹੁੰਦੀ ਹੈ। ਵਾਲ ਕਿ ਪੂਰੇ ਬਾਡੀ ਦੇ ਸਾਡੇ ਜਿੰਨੇ ਔਰਗਨ ਨੇ, ਜਿੰਨੇ ਵੀ ਟਿਸ਼ੂਜ਼ ਨੇ, ਸਭ ਦੀ ਗਰੋਥ ਦੇ ਲਈ ਸਾਨੂੰ ਪ੍ਰੋਟੀਨ ਦੀ ਲੋੜ ਹੁੰਦੀ ਹੈ। ਡਾਈਟ ਵਿੱਚ ਵੀ ਪ੍ਰੋਟੀਨ ਵਧੀਆ ਰੱਖੋਗੇ ਔਰ ਇਸ ਤਰੀਕੇ ਨਾਲ ਦੇਖੋ ਅੰਡਾ ਪੂਰਾ ਅੱਛਾ ਸੋਰਸ ਹੈ ਪ੍ਰੋਟੀਨ ਦਾ, ਦੁੱਧ ਚੰਗਾ ਸੋਰਸ ਹੈ ਪ੍ਰੋਟੀਨ ਦਾ, ਤੇ ਜਦੋਂ ਇਹ ਚੀਜ਼ ਤੁਸੀਂ ਪ੍ਰੋਟੀਨ ਸਿੱਧਾ ਹੀ ਆਪਣੇ ਹੇਅਰਸ ਤੇ ਲਗਾ ਰਹੇ ਹੋ ਤਾਂ ਇਸ ਦੇ ਨਾਲ ਵੀ ਤੁਹਾਡੇ ਹੇਅਰਸ ਨੂੰ ਪ੍ਰੋਟੀਨ ਮਿਲੇਗਾ। ਹੇਅਰਸ ਦੇ ਜਿਹੜੀ ਡੈਡਨੈਸ ਦੀ ਹੋ ਗਏ, ਡਲ ਡਲ ਹੇਅਰ ਹੋ ਗਏ ਨੇ, ਉਹਨਾਂ ਨੂੰ ਇੱਕ ਰੌਣਕ ਮਿਲ ਜਾਏਗੀ। ਤਾਂ ਤੁਸੀਂ ਜਦੋਂ ਇੱਕ ਵਾਰ ਲਗਾਓਗੇ, ਪਹਿਲੀ ਵਾਰ ਲਗਾਏ ਤੇ ਹੀ ਤੁਹਾਨੂੰ ਇੱਕਦਮ ਬਹੁਤ ਵੱਡਾ ਚੇਂਜ ਲੱਗੇਗਾ। ਪਹਿਲੀ ਵਾਰ ਲਗਾਏ ਤੇ ਤੁਹਾਨੂੰ ਲੱਗੇਗਾ ਜਿਵੇਂ ਕੋਈ ਟਰੀਟਮੈਂਟ ਅਸੀਂ ਮਹਿੰਗਾ ਟਰੀਟਮੈਂਟ ਕਰਵਾ ਕੇ ਆਏ ਹੋਈਏ। ਸੋ ਹਰ ਹਫਤੇ ਜਦ ਤੁਸੀਂ ਇਸ ਨੂੰ ਯੂਜ਼ ਕਰਦੇ ਰਹੋਗੇ ਤਾਂ ਰੈਗੂਲਰ ਵੇ ਦੇ ਵਿੱਚ ਜਦ ਇਸ ਨੂੰ ਯੂਜ਼ ਕਰੋਗੇ ਤਾਂ ਤੁਹਾਡੀ ਜਿਹੜੀ hairfall ਦੀ ਪ੍ਰੋਬਲਮ ਹੈ ਉਹ ਵੀ ਠੀਕ ਹੋ ਜਾਏਗੀ। hairfall ਉਦੋਂ ਹੀ ਹੁੰਦਾ ਹੈ ਜਦੋਂ ਵਾਲ ਬਹੁਤ ਹੀ ਡੈਮੇਜ ਹੋ ਚੁੱਕਿਆ ਹੁੰਦਾ ਹੈ, ਪਤਲਾ ਹੋ ਚੁੱਕਿਆ ਹੁੰਦਾ ਹੈ, ਡੈਮੇਜ ਹੋਣਾ ਸ਼ੁਰੂ ਹੋ ਜਾਂਦਾ, ਟੁੱਟਣੇ ਉਦੋਂ ਵਾਲ ਸ਼ੁਰੂ ਹੋ ਜਾਂਦੇ ਨੇ ਜਦੋਂ ਕਮਜ਼ੋਰ ਹੋ ਜਾਂਦੇ ਨੇ, ਬਹੁਤ ਪਤਲੇ ਪਤਲੇ ਹੋ ਜਾਂਦੇ ਨੇ। ਤੇ ਇਹ ਰੈਮੇਡੀ ਜੇ ਤੁਸੀਂ ਅਪਣਾਉਂਦੇ ਹੋ ਤਾਂ ਤੁਹਾਡੇ ਵਾਲ ਹੈਲਦੀ, ਮੋਟੇ ਵੀ ਤੁਹਾਨੂੰ ਟੈਕਸਚਰ ਫੀਲ ਹੋਏਗਾ, ਤੁਹਾਡੇ ਵਾਲਾਂ 'ਚ ਤੁਹਾਨੂੰ ਵੋਲਿਊਮ ਫੀਲ ਹੋਏਗਾ। ਅਪਲਾਈ ਕਰਕੇ ਜ਼ਰੂਰ ਦੇਖਿਓ, ਮੈਂ ਖੁਦ ਵੀ ਅਪਲਾਈ ਕੀਤਾ ਹੋਇਆ ਔਰ ਵਾਕਈ ਇਸ ਦੇ ਬਹੁਤ ਅੱਛੇ ਰਿਜ਼ਲਟਸ ਰਹਿੰਦੇ ਨੇ। ਅਗਲੀ ਮੈਂ ਗੱਲ ਕਰਨ ਜਾ ਰਹੀ ਹਾਂ ਜਿਨ੍ਹਾਂ ਨੂੰ dandruff ਦੀ ਪ੍ਰੋਬਲਮ ਹੈ, ਸਿਕਰੀ ਦੀ ਪ੍ਰੋਬਲਮ ਹੈ। ਕਈ ਬਹੁਤ ਕੁਝ ਕਰਕੇ ਦੇਖ ਲੈਂਦੇ ਨੇ, ਕਈ ਤਰ੍ਹਾਂ ਦੇ ਆਇਲਸ ਵੀ ਅੱਜ ਕੱਲ੍ਹ ਆਉਂਦੇ, ਉਹ ਵੀ ਲਗਾ ਕੇ ਦੇਖਦੇ ਨੇ, ਪਰ ਫਰਕ ਨਹੀਂ ਮਿਲਦਾ। ਤਾਂ ਤੁਸੀਂ ਇੱਕ ਵਾਰੀ ਇਹ home remedy ਵੀ ਅਪਣਾ ਕੇ ਜ਼ਰੂਰ ਦੇਖੋ, ਪਹਿਲੀ ਵਾਰ 'ਚ ਤੁਹਾਨੂੰ ਕਾਫੀ ਫਰਕ ਲੱਗੇਗਾ। ਜੇ ਫਰਕ ਲੱਗਿਆ ਤਾਂ ਤੁਸੀਂ ਇਸ ਨੂੰ ਦੁਬਾਰਾ ਫਿਰ ਕਰਕੇ ਜ਼ਰੂਰ ਦੇਖ ਲਿਓ। ਇਸ ਦੇ ਲਈ ਤੁਹਾਨੂੰ ਚਾਹੀਦੇ ਨੇ ਨਿੰਮ ਦੇ ਪੱਤੇ। ਨਿੰਮ ਦੇ ਦਸ ਬਾਰਾਂ ਪੱਤੇ ਲਓ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਹੈ ਔਰ ਪੀਸਣ ਤੋਂ ਬਾਅਦ ਇਸ ਦੇ ਵਿੱਚ ਚਾਰ ਚਮਚ ਤੁਸੀਂ ਨਾਰੀਅਲ ਦਾ ਤੇਲ ਲਗਾਓ, ਇਸ ਦੇ ਵਿੱਚ ਪਾ ਦੇਣਾ ਔਰ ਮਿਕਸ ਕਰ ਦੇਣਾ ਹੈ। ਸਮਝ ਗਿਆ ਤੁਸੀਂ? ਦਸ ਬਾਰਾਂ ਪੱਤੇ ਨਿੰਮ ਦੇ ਲੈਣੇ ਆ, ਪੀਸ ਲੈਣੇ ਆ, ਤਿੰਨ ਚਾਰ ਚਮਚ ਜੋ ਹੈ ਇਸ ਦੇ ਵਿੱਚ ਨਾਰੀਅਲ ਦਾ ਤੇਲ ਪਾ ਕੇ ਤੁਸੀਂ ਇਸ ਨੂੰ ਮਿਕਸ ਕਰ ਲੈਣਾ ਔਰ ਇਸ ਨੂੰ ਤੁਸੀਂ ਆਪਣੇ ਰੂਟਸ ਦੇ ਵਿੱਚ ਲਗਾਓ, ਜਿੱਥੇ ਤੁਹਾਨੂੰ ਦੇਖੋ ਸਿਕਰੀ ਦੀ ਪ੍ਰੋਬਲਮ ਰੂਟਸ ਦੇ ਵਿੱਚ ਹੀ ਹੁੰਦੀ ਹੈ।
ਇਸ ਨੂੰ ਤੁਸੀਂ ਰੂਟਸ ਦੇ ਵਿੱਚ ਲਗਾ ਕੇ ਚੰਗੀ ਤਰ੍ਹਾਂ ਲਗਾ ਲੈਣਾ, ਸਿਕਰੀ ਜਿੱਥੇ ਜਿੱਥੇ ਹੈ ਸਿਰ ਦੇ ਵਿੱਚ ਸਾਰੇ ਤੁਸੀਂ ਲਗਾ ਲਓ ਔਰ ਉਸ ਤੋਂ ਬਾਅਦ ਪੱਚੀ ਤੀਹ ਮਿੰਟ, ਅੱਧਾ ਘੰਟਾ ਤੁਸੀਂ ਇਸ ਨੂੰ ਰੱਖਣਾ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਸਿਰ ਧੋ ਸਕਦੇ ਹੋ। ਤਾਂ ਤੁਹਾਨੂੰ ਫਸਟ ਟਾਈਮ ਯੂਜ਼ ਕਰੇ ਤੇ ਹੀ ਇਸ ਨਾਲ ਬਹੁਤ ਫਰਕ ਮਿਲੇਗਾ। ਸਿਕਰੀ, dandruff ਇੱਕ ਤਰ੍ਹਾਂ ਦਾ ਬੈਕਟੀਰੀਆ ਹੀ ਹੁੰਦਾ ਹੈ ਤੇ ਜੋ ਨਿੰਮ ਹੈ, ਨਿੰਮ ਆਪਣੇ ਆਪ ਦੇ ਵਿੱਚ ਐਂਟੀ ਬੈਕਟੀਰੀਅਲ ਕੰਮ ਕਰਦਾ, ਤਾਂ ਇਸ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਦੀ ਪ੍ਰੋਬਲਮ ਹੋਵੇ, ਸਿਕਰੀ ਦੀ ਪ੍ਰੋਬਲਮ ਹੈ, ਤਾਂ ਉੱਥੇ ਤੁਹਾਨੂੰ ਬਹੁਤ ਵੱਡੀ ਰਾਹਤ ਇਸ ਤੋਂ ਜ਼ਰੂਰ ਮਿਲਣ ਵਾਲੀ ਹੈ। ਕੰਟੀਨਿਊ ਤੁਸੀਂ ਅਗਰ ਇਸ ਨੂੰ ਅਪਲਾਈ ਕਰੋਗੇ ਤਾਂ ਤੁਹਾਡੀ ਇਹ ਪ੍ਰੋਬਲਮ ਹਮੇਸ਼ਾ ਦੇ ਲਈ ਹੀ ਠੀਕ ਹੋ ਜਾਏਗੀ। ਇੱਕ ਹੋਰ ਮੈਂ ਤੁਹਾਨੂੰ ਹੇਅਰ ਪੈਕ ਦੱਸਣ ਜਾ ਰਹੀ ਹਾਂ ਜੀ। ਇਸ ਦੇ ਵਿੱਚ ਤੁਹਾਨੂੰ ਚਾਹੀਦਾ ਹੈ ਇੱਕ ਕੱਪ ਦਹੀਂ। ਜੀ ਹਾਂ, ਦਹੀਂ ਦੇ ਵਿੱਚ ਵੀ ਬਹੁਤ ਵਧੀਆ ਪ੍ਰੋਟੀਨ ਸਾਨੂੰ ਮਿਲ ਜਾਂਦਾ ਹੈ, ਖਾਣ ਦੇ ਵਿੱਚ ਵੀ ਪ੍ਰੋਟੀਨ ਵਧੀਆ ਮਿਲ ਜਾਂਦਾ ਹੈ, ਹੇਅਰਸ ਦੇ ਵਿੱਚ ਲਗਾਵਾਂਗੇ ਤਾਂ ਹੇਅਰਸ ਨੂੰ ਵੀ ਡਾਇਰੈਕਟਲੀ ਪ੍ਰੋਟੀਨ ਉੱਥੋਂ ਮਿਲ ਹੀ ਜਾਏਗਾ। ਸੋ ਇੱਕ ਕੱਪ ਦਹੀਂ ਲਾਂਗੇ, ਉਸ ਦੇ ਵਿੱਚ ਇੱਕ ਚਮਚ ਅਸੀਂ ਸ਼ਹਿਦ ਮਿਕਸ ਕਰਨਾ ਔਰ ਇੱਕ ਚਮਚ ਇਸ ਦੇ ਵਿੱਚ ਤੇਲ, ਓਲਿਵ ਆਇਲ ਹੈ ਜਾਂ ਨਾਰੀਅਲ ਦਾ ਤੇਲ ਹੈ ਤੁਹਾਡੇ ਕੋਲ, ਉਹ ਪਾ ਕੇ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਤੁਸੀਂ ਆਪਣੇ ਹੇਅਰਸ ਦੇ ਵਿੱਚ ਲਗਾਉਣਾ ਹੈ ਔਰ ਤੁਸੀਂ ਇਸ ਨੂੰ ਰੂਟਸ ਵਿੱਚ ਵੀ ਲਗਾ ਸਕਦੇ ਹੋ, ਆਪਣੀ long hair health hair length ਦੇ ਉੱਪਰ ਵੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਵੀਹ ਪੱਚੀ ਮਿੰਟ ਰੱਖੋ ਤੁਸੀਂ ਤੇ ਇਸ ਤੋਂ ਬਾਅਦ ਤੁਸੀਂ ਸਿਰ ਨਹਾ ਸਕਦੇ ਹੋ। ਓਵਰਆਲ ਜੋ ਹੈ ਤੁਹਾਡੀ ਰੂਟਸ ਨੂੰ ਵੀ ਇਹ ਮਜ਼ਬੂਤ ਕਰਦਾ ਹੈ ਔਰ ਤੁਹਾਡੇ ਜਿਹੜੇ ਵਾਲਾਂ ਨੂੰ ਸ਼ਾਈਨ ਵੀ ਤਾਂ ਜ਼ਰੂਰ ਦੇਗਾ। ਪਹਿਲੇ ਸਮਿਆਂ ਦੇ ਵਿੱਚ ਲੋਕ ਦੁੱਧ ਦਹੀਂ ਦੇ ਨਾਲ ਹੀ ਨਹਾ ਲੈਂਦੇ ਸੀ ਤੇ ਉਹ ਹੈਲਦੀ ਵੀ ਹੁੰਦੇ ਸੀ, ਉਹਨਾਂ ਦੀ ਸਕਿਨ ਵੀ ਬਹੁਤ ਗਲੋਇੰਗ ਹੁੰਦੀ ਸੀ, ਹੇਅਰਸ ਵੀ ਉਹਨਾਂ ਦੇ ਹੈਲਦੀ ਰਹਿੰਦੇ ਸੀ, ਉਮਰ ਤੋਂ ਪਹਿਲਾਂ ਉਹਨਾਂ ਦੇ ਵਾਲ ਜੋ ਹੈ ਕਦੇ ਚਿੱਟੇ ਵੀ ਨਹੀਂ ਹੁੰਦੇ ਸੀ। ਸੋ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਨੈਚੁਰਲ ਵੇ ਦੇ ਵਿੱਚ ਜਾਈਏ, ਨੈਚੁਰਲ ਚੀਜ਼ਾਂ ਨੂੰ ਅਗਰ ਅਪਣਾਵਾਂਗੇ ਤਾਂ ਸਾਨੂੰ ਕੋਈ ਕੈਮੀਕਲ ਟਰੀਟਮੈਂਟਸ ਕਰਵਾਉਣ ਦੀ ਜ਼ਰੂਰਤ ਨਹੀਂ ਪਏਗੀ। ਹਾਂ, ਇੰਨਾ ਜ਼ਰੂਰ ਹੈ ਕਿ ਸਾਨੂੰ ਇਹ ਰੈਗੂਲਰ ਕਰਨੇ ਪੈਂਦੇ ਨੇ ਔਰ ਕੰਟੀਨਿਊਟੀ ਹੋਏਗੀ ਤਾਂ ਚੰਗੇ ਰਿਜ਼ਲਟ ਮਿਲਦੇ ਰਹਿੰਦੇ ਨੇ। ਇਹ ਨਹੀਂ ਕਿ ਇੱਕ ਵਾਰ ਕਰ ਲਿਆ ਤਾਂ ਬਸ ਉਸ ਤੋਂ ਬਾਅਦ ਅਸੀਂ ਦੋ ਤਿੰਨ ਮਹੀਨੇ ਕੀਤਾ ਹੀ ਨਹੀਂ। ਹਰ ਹਫਤੇ ਤੁਸੀਂ ਇਸ ਨੂੰ ਕਰਦੇ ਰਹੋ। ਜਦੋਂ ਰੈਗੂਲਰ ਇਸ ਨੂੰ ਕਰੋਗੇ ਤਾਂ ਤੁਹਾਨੂੰ ਆਦਤ ਵੀ ਪੈ ਜਾਏਗੀ ਔਰ ਤੁਹਾਨੂੰ ਚੰਗੇ ਰਿਜ਼ਲਟ ਵੀ ਮਿਲਣਗੇ ਔਰ ਤੁਹਾਨੂੰ ਲੱਗੇਗਾ ਕਿ ਮੈਂ ਅੱਜ ਤੋਂ ਪਹਿਲਾਂ ਐਵੇਂ ਕਿਉਂ ਨਹੀਂ ਕਰਕੇ ਦੇਖਿਆ। ਸੋ ਉਮੀਦ ਕਰਦੀ ਹਾਂ ਇਹ ਜੋ ਮੈਂ ਚਾਰ ਅਲੱਗ-ਅਲੱਗ ਤੁਹਾਨੂੰ ਹੇਅਰ ਪੈਕ ਦੱਸੇ ਨੇ, ਇਹਨਾਂ ਵਿੱਚੋਂ ਕੋਈ ਇੱਕ ਤੁਸੀਂ ਅਪਲਾਈ ਕਰਕੇ ਜ਼ਰੂਰ ਦੇਖਣਾ, ਮੈਨੂੰ ਕਮੈਂਟ ਕਰਕੇ ਦੱਸਣਾ ਜ਼ਰੂਰ ਤੁਹਾਨੂੰ ਰਿਜ਼ਲਟ ਕਿਵੇਂ ਦੇ ਮਿਲੇ। ਹੋਰਾਂ ਦੇ ਨਾਲ ਵੀ ਤੁਸੀਂ ਇਹ ਸ਼ੇਅਰ ਜ਼ਰੂਰ ਕਰਨਾ, ਜਿਨ੍ਹਾਂ ਨੇ ਕੋਈ ਟਰੀਟਮੈਂਟ ਵੀ ਕਰਵਾਇਆ ਹੋਇਆ ਉਹ ਵੀ ਇਹ ਜੋ ਹੈ ਅਪਲਾਈ ਕਰ ਸਕਦੇ ਨੇ, ਤੁਹਾਡੇ ਹੇਅਰ ਟਰੀਟਮੈਂਟ ਨੂੰ ਕੋਈ ਨੁਕਸਾਨ ਇਸ ਦੇ ਨਾਲ ਨਹੀਂ ਹੋਣ ਵਾਲਾ ਹੈ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ ਔਰ ਅਗਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel health advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।